ਨਕਲੀ ਪੁਲਿਸ ਵਾਲੇ ਲੋਕਾਂ ਨੂੰ ਲੁੱਟ ਰਹੇ ਸਨ, ਤਾਂ ਅਸਲੀ ਪੁਲਿਸ ਨੇ ਜਦੋਂ ਫੜਿਆ ਤਾਂ ਤੁਸੀਂ ਵੀ ਦੇਖੋ ਇਹ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ।
ਦੇ ਸਾਹਮਣੇ ਇੱਕ ਸੰਸਥਾ ਬਣੀ ਹੋਈ ਹੈ, ਐਨ ਜੀ ਓ ਇੱਕ ਕੋਸ਼ਿਸ਼ ਨਾਮ ਤੋਂ, ਉਹਨਾਂ ਦਾ ਦੀ ਕਾਲ ਆਈ ਸੀਗੀ ਵੀ ਕੋਈ ਸਾਡੇ ਕੋਲੇ ਦੋ ਤਿੰਨ ਵਾਰੀ ਪਹਿਲਾਂ ਵੀ ਆ ਗਿਆ ਤੇ ਇੱਕ ਰਣਜੀਤ ਸਿੰਘ ਨਾਮ ਦਾ ਅ, ਬੰਦਾ ਆਇਆ ਜਿਹਦੇ ਪੁਲਿਸ ਵਰਦੀ ਪਹਿਨੀ ਹੋਈ ਹੈ ਤੇ ਜਿਹੜਾ ਆਪਦੇ ਆਪ ਨੂੰ ਦੱਸਦਾ ਵੀ ਮੈਂ ਸਿਵਲ ਲਾਈਨ ਥਾਣੇ ਦੇ ਵਿੱਚ ਤੈਨਾਤ ਹਾਂ, ਤੇ ਉਹ ਕਿਸੇ ਅ, ਲੋੜਵੰਦ ਮ, ਜਿਹੜਾ ਹੈਗਾ ਪਰਿਵਾਰ ਹੈ ਉਹਦੇ ਤੋਂ ਹੀ ਅਪਰੋਚ ਕਰੀ ਬੈਠਾ ਹੈਗਾ ਵੀ ਜਿਹੜੀ ਇੱਕ ਲੇਡੀ ਹੈ ਅ, ਉਸ ਤੋਂ ਗਰੀਬ ਲੇਡੀ ਹੈ, ਉਸ ਤੋਂ ਆਪਦੀ ਬੱਚੀ ਦੀ ਦੇਖਭਾਲ ਨਹੀਂ ਕੀਤੀ ਜਾ ਰਹੀ, ਛੇ ਸਾਲ ਦੀ ਬੱਚੀ ਹੈ, ਉਹ ਗਾਂਹ ਕਿਸੇ ਮ, ਪਰਿਵਾਰ ਨੂੰ ਅ, ਦੇਣਾ ਚਾਹੁੰਦੀ ਹੈ ਐਜ਼ ਅ ਟੇਕ ਕੇਅਰ। ਤੇ ਉਸੇ ਸੰਬੰਧ ਦੇ ਵਿੱਚ ਉਹ ਸੰਸਥਾ ਤੋਂ ਵੀ ਕਮਿਸ਼ਨ ਲੈ ਰਿਹਾ ਤੇ ਗਾਂਹ ਵਾਲੇ ਪਰਿਵਾਰ ਤੋਂ ਵੀ ਪੈਸੇ ਦੀ ਮੰਗ ਕਰ ਰਿਹਾ। ਤੇ ਉੱਥੇ ਉਹਨਾਂ ਕੋਲੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਤਿੰਨ ਚਾਰ ਵਾਰੀ ਜਾ ਚੁੱਕਿਆ ਤੇ ਉਹਨਾਂ ਨੂੰ ਸ਼ੱਕ ਹੋਇਆ ਵੀ ਇਹ ਪੁਲਿਸ ਮੁਲਾਜ਼ਮ ਨਹੀਂ ਹੈਗਾ, ਤਾਂ ਉਹਨਾਂ ਨੇ ਸਾਨੂੰ ਕਾਲ ਕੀਤੀ ਤੇ ਅਸੀਂ ਤੁਰੰਤ ਉੱਥੇ ਪਹੁੰਚ ਕੇ ਉਹਨੂੰ ਅ, ਉਹਦਾ ਨਾਮ ਪਤਾ ਪੁੱਛਿਆ ਤੇ ਸਾਨੂੰ ਮ, ਬਹੁਤ ਜਲਦੀ ਪਤਾ ਲੱਗ ਗਿਆ ਵੀ ਇਹ ਪੁਲਿਸ ਮੁਲਾਜ਼ਮ ਨਹੀਂ ਹੈਗਾ, ਇਹ ਫਰਜ਼ੀ ਹੈ।
ਕਿੱਥੋਂ ਦਾ ਰਹਿਣ ਵਾਲਾ ਸਰ, ਕੀ ਬੈਕਗ੍ਰਾਉਂਡ ਕੀ ਹੈ ਜੀ?
ਇਹ ਪੰਨੀ ਵਾਲਾ ਮੋਰੀ ਕਾ ਪਿੰਡ ਹੈ ਜੀ, ਸਰਸਾ ਹਰਿਆਣੇ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ
ਸਰ, ਇਹ ਜਿਹੜੀ ਡਰੈਸ ਕਿੱਥੋਂ ਲਿੱਤੀ ਹੈ ਇਸਨੇ ਮੁਲਾਜ਼ਮ ਦੀ, ਜਿਹੜੀ ਪੁਲਿਸ ਮੁਲਾਜ਼ਮ ਕਿੱਥੋਂ ਸਲਵਾਈ ਹੈ?
ਜੀ। ਜੀ। ਇਹ ਅੱਜ ਦਾ ਜੀ ਅਸੀਂ ਰਿਮਾਂਡ ਲੈ ਕੇ ਨਾ ਫਿਰ ਸਾਰੀ ਅ, ਅਗਲੇ ਦੀ ਪੁੱਛਗਿੱਛ ਕਰ ਕਰਾਂਗੇ ਤੇ ਉਹਦੇ ਵਿੱਚ ਜੋ ਵੀ ਸਾਹਮਣੇ ਆਊ ਤੁਹਾਨੂੰ ਦੱਸਦੇ ਹਾਂ।
ਉੱਧਰ ਤਾਂ ਲੱਗਦਾ ਨਹੀਂ ਕਈ ਜਗ੍ਹਾ ਤੇ ਵਿਦਆਊਟ ਆਇਡੈਂਟੀਟੀ ਹੈ ਜਿਹੜੀ ਪੁਲਿਸ ਦੀ ਡਰੈਸ ਹੈ, ਆਰਮੀ ਦੀ ਡਰੈਸ ਹੈ, ਬੜੇ ਆਰਾਮ ਦੇ ਨਾਲ ਬਣਾ ਦਿੰਦੇ ਨੇ।
ਹਾਂਜੀ, ਉਹ ਫਿਰ ਇਸੇ ਤੋਂ ਪੁੱਛਾਂਗੇ ਨਾ, ਉਸੇ ਤੋਂ ਲਿੰਕ ਅਪ ਕਰਾਂਗੇ ਵੀ ਕਿੱਥੋਂ ਬਣਵਾਈ ਸੀ, ਕਿੱਥੋਂ ਇਹਨੇ ਵਰਦੀ ਦਾ ਕੱਪੜਾ ਲਿਆ ਤੇ ਕਿੱਥੋਂ ਸਿਲਵਾਈ ਹੈ, ਬੈਲਟ ਵਗੈਰਾ ਵੀ ਇਹਦੇ ਵਿੱਚ ਲੱਗੀ ਹੋਈ ਸੀਗੀ, ਉਹ ਸਾਰਾ ਕੁਝ ਅਸੀਂ ਪੁੱਛਗਿੱਛ ਕਰਾਂਗੇ।
ਕੋਈ ਪੈਸੇ ਪੂਸੇ ਮਿਲੇ ਸਰ ਥੋੜੇ ਲੈਣ ਹੋ ਰਿਹਾ ਸੀ?
ਅ, ਨਹੀਂ, ਪੈਸੇ ਦੀ ਬਰਾਮਦਗੀ ਤਾਂ ਨਹੀਂ ਹੋਈ, ਪਰ ਉਹਨਾਂ ਤੋਂ ਮੰਗ ਜ਼ਰੂਰ ਰਿਹਾ ਸੀ।
ਨਸ਼ਾ
ਹੋਰ ਹੋਰ ਇਹਨਾਂ ਨੇ ਕਿੰਨੀਆਂ ਘਟਨਾ ਕੀਤੀਆਂ ਹੈ?
ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਪਰ ਅਸੀਂ ਵੈਸੇ ਅ, ਮ, ਪਤਾ ਕਰਿਆ ਤੇ ਜਿਹੜੀ ਹੈਗੀਆਂ ਠੱਗੀ ਠੋਰੀਆਂ ਵਾਲੀਆਂ ਦਰਖਾਸਤਾਂ ਚੱਲਦੀਆਂ ਰਹਿੰਦੀਆਂ ਜੀ, ਪਰ ਇਹ ਕਦੇ ਕਾਬੂ ਨਹੀਂ ਆਇਆ ਸੀ।
ਨਸ਼ੇ ਦਾ ਸੇਵਨ ਤਾਂ ਨਹੀਂ ਕਰਦੇ?
ਨਹੀਂ, ਨਸ਼ੇ ਦਾ ਸੇਵਨ ਨਹੀਂ ਕਰਦੇ।